ਲੋ ਜੀ, ਵਾਤਾਵਰਨ ਸਾਂਭ ਸੰਭਾਲ ਨੌਜਵਾਨ ਸਭਾ ਦੀ ਟੀਮ, ਦਿਨ ਐਤਵਾਰ, ਵੀਡੀਓ ਪਾਉਣ 'ਚ ਲੇਟ ਹੋ ਗਏ ਅਸੀਂ, ਕਿਉਂਕਿ ਅਸੀਂ ਸਵੇਰ ਦੇ ਗਏ ਹੋਏ ਸੀਗੇ ਸਾਰੀ ਟੀਮ ਸਾਡੀ। ਤੇ ਅਸੀਂ ਕੁਰਸੀਆਂ ਜਿਹੜੀਆਂ ਰਖਾਣੀਆਂ ਸੀਗੀਆਂ, ਉਹ ਕੁਰਸੀਆਂ ਅਸੀਂ ਉਹਨਾਂ ਸਾਰੀਆਂ ਉੱਥੋਂ ਖੋਲ੍ਹ ਕੇ ਲਿਆਂਦੀਆਂ ਅੱਜ। ਸਾਰੀ ਟੀਮ ਅਸੀਂ ਛੋਟੇ ਹਾਥੀ 'ਚ ਰੱਖ ਕੇ ਲਿਆਂਦੀਆਂ ਕੁਰਸੀਆਂ। ਇਹ ਸਾਰੀਆਂ ਉਹਨਾਂ ਨੇ ਕੱਲੀਆਂ ਕੱਲੀਆਂ ਖੋਲ੍ਹ ਲਈਆਂ ਸੀ, ਕੱਲੀਆਂ ਕੱਲੀਆਂ ਖੋਲ੍ਹ ਕੇ ਦੁਬਾਰਾ ਗੱਡੀ 'ਚ ਲੱਦੀਆਂ, ਲੱਦ ਕੇ ਦੁਬਾਰਾ ਇੱਥੇ ਲਾਈਆਂ, ਦੁਬਾਰਾ ਫਿਰ ਫਿੱਟ ਕੀਤੀਆਂ ਗਈਆਂ। ਕਿਉਂਕਿ ਉਹ ਕਹਿੰਦੇ ਸੀਗੇ ਜੇ ਅਸੀਂ ਇੱਦਾਂ ਹੀ ਕੁਰਸੀਆਂ ਨੂੰ ਫਿੱਟ ਕੀਤੀਆਂ, ਗੱਡੀ 'ਚ ਰੱਖੀਆਂ ਗਈਆਂ ਨਾ, ਤਾਂ ਫਿਰ ਉਹਦੇ ਨਾਲ ਕੁਰਸੀ ਨੂੰ ਨੁਕਸਾਨ ਹੋਦਾ, ਟੁੱਟਣ ਦਾ ਵੀ ਡਰ ਆ। ਇਹਦੇ ਕਰਕੇ ਅੱਜ ਥੋੜ੍ਹਾ ਜਿਹਾ ਸਾਡਾ ਪ੍ਰੋਸੀਜਰ ਲੇਟ ਚੱਲਿਆ ਤੇ ਕੁਰਸੀਆਂ ਆ ਗਈਆਂ ਸਾਡੀਆਂ, ਕੁਰਸੀਆਂ ਤਕਰੀਬਨ ਤਕਰੀਬਨ ਫਿੱਟ ਹੋ ਰਹੀਆਂ ਆ, ਠੀਕ ਹੈ ਜੀ, ਸਾਰੀਆਂ। ਤੇ ਬਾਕੀ ਜਦੋਂ ਸਾਰੀਆਂ ਕੁਰਸੀਆਂ ਫਿੱਟ ਹੋ ਗਈਆਂ ਦੁਬਾਰਾ, ਫਿਰ ਉਹਦੀ ਦੁਬਾਰਾ ਇੱਕ ਵਾਰ ਫੇਰ ਵੀਡੀਓ ਪਾਵਾਂਗੇ। ਹਜੇ ਤਾਂ ਪ੍ਰੋਸੀਜਰ ਚੱਲ ਰਿਹਾ ਆ, ਭਾਜੀ ਹੁਣੀ ਆਏ ਹੋਏ ਆ ਤੇ ਬਕਾਇਦਾ ਇਹਨੂੰ ਦੁਬਾਰਾ ਫੇਰ ਰੰਗ ਵੱਜਣਾ ਜਾਣਾ, ਇਹਨੂੰ ਰੰਗ ਦੁਬਾਰਾ ਕੀਤਾ ਜਾਣਾ ਇਹਨੂੰ, ਕਿਉਂਕਿ ਇਹਦੇ ਨਾਲ ਜਿਹੜੇ ਸਕਰੈਚ ਸਕਰੂਚ ਇਹਨੂੰ ਕੁਰਸੀ ਨੂੰ ਪੈ ਗਏ ਆ ਨਾ, ਉਹਦਾ ਦੁਬਾਰਾ ਰੰਗ ਕੀਤਾ ਜਾਵੇਗਾ। ਠੀਕ ਹੈ ਜੀ। ਤੇ ਵਿਸ਼ਾਲੀ ਜੀ, ਲਿਆ ਮੇਰਾ ਪੁੱਤ ਪਾਣੀ ਪੀ। ਬਾਕੀ ਸਾਡੇ ਬੰਦੇ ਸਾਰੇ ਅੱਜ ਲੱਗੇ ਹੋਏ ਆ, ਉਹ ਅੱਗੇ ਵੀ ਗਏ ਹੋਏ ਆ ਤੇ ਕੁਛ ਭੱਦਰਕਾਲੀ ਰੋਡ ਤੇ ਵੀ ਲੱਗੇ ਹੋਏ ਆ। ਸਾਰੇ ਮੁੰਡੇ ਲੱਗੇ ਹੋਏ ਆ ਮਿਹਨਤ ਕਰਨ। ਤੇ ਬਾਕੀ ਅਸੀਂ ਉਹ ਇੱਕ ਬਾਬਾ ਪ੍ਰਤਾਪਪੁਰੀ ਦੇ ਕੋਲ ਰੱਖ ਦਿੱਤੀ ਕੁਰਸੀ, ਇੱਕ ਆਪਣੇ ਥੋੜ੍ਹਾ ਜਿਹਾ ਹੋਰ ਅੱਗੇ ਰੱਖ ਦਿੱਤੀ, ਇੱਕ ਕੁਰਸੀ ਅਸੀਂ ਰੱਖ ਦਿੱਤੀ ਹੈ ਜਾਫਰਕੋਟ ਦੇ ਮੋੜ ਦੇ ਕੋਲ। ਠੀਕ ਹੈ ਜੀ। ਤੇ ਟੀਮ ਵਰਕ ਚੱਲ ਰਿਹਾ ਹੈ, ਸੂਰਜ ਦੇਵਤਾ ਵੀ ਤਪਸ਼ ਛੱਡ ਰਹੇ ਆ ਤੇ ਵਧੀਆ ਹੋ ਰਿਹਾ ਜੀ ਸਾਰਾ ਕਾਰੋਬਾਰ। ਇਹ ਸਾਡੇ ਸਾਰੇ NRI ਭਰਾਵਾਂ ਦੇ ਸਹਿਯੋਗ ਨਾਲ ਹੋ ਰਿਹਾ ਜੀ। ਮਾਲਕ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਉਹਨਾਂ ਦੀ ਮਿਹਰ ਸਦਕਾ, ਉਹਨਾਂ ਦੇ ਡੋਨੇਸ਼ਨ ਸਦਕਾ ਸਾਰਾ ਕੰਮ ਹੋ ਰਿਹਾ। ਬਾਕੀ ਸਾਡੇ ਪਿੰਡ ਦੇ ਵੀ ਦਾਨੀ ਵੀਰ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦੀ ਆ। ਠੀਕ ਆ ਜੀ, ਅਸੀਂ ਤਾਂ ਕੰਮ ਕਰਵਾਉਣ ਵਾਲਿਆਂ ਚੋਂ ਆ, ਬਾਕੀ ਸਾਡੇ ਪਿੰਡ ਦੇ ਮੋਹਤਬਾਰ ਬੰਦੇ, ਸਾਡੇ NRI ਵੀਰ ਜਿਹੜੇ ਸਾਡਾ ਸਹਿਯੋਗ ਦਿੰਦੇ ਆ, ਮਹਾਰਾਜ ਉਹਨਾਂ ਨੂੰ ਬਹੁਤਾ ਬਹੁਤਾ ਦੇਵੇ। ਠੀਕ ਹੈ ਜੀ, ਧੰਨਵਾਦ ਜੀ। ਲੋ ਜੀ, ਸਾਡੀ ਵਾਤਾਵਰਨ ਸੰਭਾਲ ਨੌਜਵਾਨ ਸਭਾ ਦੀ ਟੀਮ, ਅਸੀਂ ਇੱਥੇ ਅੱਜ ਰੂੜੀ ਰੇੜੇ 'ਚ ਭਰ ਰਹੇ ਹਾਂ। ਜਿਹੜੀਆਂ ਅਸੀਂ ਕੁਰਸੀਆਂ ਲਿਆਂਦੀਆਂ ਹੋਈਆਂ ਨਾ, ਉਹਨਾਂ ਕੁਰਸੀਆਂ ਦੇ ਪੈਰ ਚੰਗੀ ਤਰ੍ਹਾਂ ਅਸੀਂ ਰੂੜੀ ਪਾ ਕੇ ਕੰਕਰੀਟ ਕਰ ਦੇਣੇ ਆ ਤੇ ਉਹਦੇ ਨਾਲ ਉਹਦੀ ਪੈਰਾਂ ਦੀ ਵੀ ਮਜ਼ਬੂਤੀ ਹੋ ਜਾਊਗੀ ਔਰ ਉਹਦਾ ਜਿਹੜਾ ਲੁੱਕ ਆ ਨੀਚੇ ਉਹ ਵਧੀਆ ਲੱਗੂਗੀ, ਵਿਊ ਵਧੀਆ ਆਊਗਾ ਉਹਦਾ। ਠੀਕ ਹੈ ਜੀ। ਤੇ ਸਾਡੀ ਸਾਰੀ ਟੀਮ, ਆ ਜਾਓ ਪੁੱਤ, ਰੋੜ ਲਓ ਰੇੜਾ। ਚਲੋ ਨਿਆਣੇ, ਬੱਸ ਕਰੋ, ਚਲੋ। ਮੁੰਡੇ ਸਵੇਰ ਦੇ ਵੈਰੀ ਹਾਰਡ ਵਰਕ ਕਰਨ ਲੱਗੇ ਹੋਏ ਆ, ਮਿਹਨਤੀ ਆ ਬੱਚੇ ਸਾਡੇ ਸਾਰੇ। ਧਿਆਨ ਨਾਲ ਪੁੱਤ, ਹੌਲੀ ਹੌਲੀ।
ਲਾਡੂ ਨੂੰ ਟਾਇਰ ਨਾ ਦੇ ਥੱਲੇ। ਨਹੀਂ ਆਉਂਦਾ ਟਾਇਰ।
ਲਾਡੂ, ਕੁਛ ਕਹਿਣਾ ਪੁੱਤ?
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਮੈਨੂੰ ਪੈਸੇ ਦਿਓ ਯਾਰ, ਇਸ ਤਰ੍ਹਾਂ ਕਰੋ, ਮੈਨੂੰ ਲੋਨ ਚਾਹੀਦੀ ਹੈ, ਮੈਂ ਕੋਠੀ ਪਾਣੀ ਹੈ।
ਗੋਰੀ, ਕੁਛ ਬੋਲਣਾ ਪੁੱਤ? ਮੁੰਡੇ ਸਾਡੇ ਸਵੇਰ ਦੇ ਲੱਗੇ ਹੋਏ ਆ। ਕੰਮ ਅੱਜ ਥੋੜਾ ਡਿਫੀਕਲਟ ਆ, ਥੋੜਾ ਹਾਰਡ ਵਰਕ ਆ, ਥੋੜਾ ਹਾਰਡ ਵਰਕ ਆ। ਠੀਕ ਹੈ ਜੀ। ਆਹ ਕੁਰਸੀਆਂ ਦੇ ਨੀਚੇ ਅਸੀਂ ਰੂੜੀ ਪਾਤੀ ਆ, ਰੂੜੀ ਪਾ ਕੇ ਫਿਰ ਇਹਦੇ ਨੀਚੇ ਕੰਕਰੀਟ ਕੀਤੀ ਜਾਵੇ। ਪੁੱਤ, ਰੂੜੀ ਪਾ ਦਿਓ ਇਹਦੇ ਨੀਚੇ।
ਹੋਰ ਪਾਣੀ।
ਆਹ ਡਰਮ ਜੇ ਖਾਲੀ ਹੋ ਗਿਆ ਮੇਰਾ ਪੁੱਤ, ਦੁਬਾਰਾ ਭਰਾ ਲਿਓ।
ਆ ਦੇਖੀ, ਆਹਾ। ਰੁਕ ਜਾ, ਰੁਕ ਜਾ ਉਸਤਾਦ।
ਰੁਕ ਲਾ, ਰੁਕ ਲਾ।
ਔਰ ਰੂੜੀ ਪਾ ਕੇ ਪਾਣੀ ਦੁਬਾਰਾ ਮਾਰ ਲੈਣੇ ਆਪਾਂ ਦੁਬਾਰਾ, ਠੀਕ ਹੈ ਜੀ।
ਬਲਰਾਜ, ਪੰਜੇ ਨਾ ਮਾਰ।
ਆਹ ਦੇਖ ਲਓ ਜੀ, ਅਸੀਂ ਇੱਥੇ ਰੱਖੀ ਆ ਕੁਰਸੀ।
ਪੰਜੇ ਨਾ ਉਹਦੇ ਪੰਜਾ ਲਿਆ ਉੱਥੋਂ ਅੰਦਰੋਂ ਮੈਂ।
ਤੇ ਆਹ ਰੋਡ ਆ ਸਾਡਾ।
ਬਰੀਕ ਬਰੀਕ ਜੀ ਖਿਲਾਰ ਦੇ।
ਉਹ ਜਾਫਰਪੁਰ ਦਾ ਮੋੜ ਆ। ਹੌਲੀ ਹੌਲੀ ਕਰਨਾ, ਉਸ ਕੁਰਸੀ ਤੇ ਨਾ ਲੱਗੇ ਪੁੱਤ।
ਸਿੱਟ ਦੇ, ਸਿੱਟ ਦੇ, ਹੋਰ ਫਿਰ ਟੱਟ ਮਾਰ, ਚੌੜੀ ਚੌੜਾਈ ਵੀ ਵਧਾਣੀ ਇਹਦੀ।
ਜਿੰਨੀ ਕੁ ਲੋੜ ਆ ਗੋਪੀ, ਓਨੀ ਕੁ ਲਹਾਈਂ। ਜਿੰਨੀ ਕੁ ਲੋੜ ਆ ਓਨੀ ਕੁ ਲਹਾਈਂ। ਦੇਖ ਲਾ ਮਾੜਾ, ਨਿਗਾਹ ਮਾਰ ਲਾ।
ਐਸੇ ਲਾ ਲੈਣੀ ਆਪਾਂ।
ਗੋਪੀ, ਨਿਗਾਹ ਮਾਰ ਲਾ।
ਆ ਦੇ, ਹਾਂ, ਤਾਂ ਹੀ ਲਿਆਂਦਾ ਆਪਾਂ ਪੰਜਾ ਉਹਨਾਂ, ਖਿੱਚ ਲਾ।
ਮੈਂ ਕਿਹਾ ਜਿੰਨੀ ਲੋੜ ਆ ਓਨੀ ਲਹਾਇਓ।
ਉਹ ਬਸ ਮੋਹਰੇ ਬਣੂਗਾ।
ਬਸ ਕਰ।
ਹਾਂ, ਹੋਰ ਉਹ ਇੱਥੇ ਵੀ ਸਿੱਟ ਯਾਰ, ਇੱਧਰਲੇ ਪਾਸੇ ਨੂੰ ਭੋਲੂ।
ਇੰਨਾ ਵੀ ਨਹੀਂ ਫਾਇਦਾ।
ਇੱਥੇ ਇੱਥੇ ਸਿੱਟ ਲੈ ਭਰਾਵਾ, ਤਾਂ ਮਾਲ ਪਾਉਣ ਦਾ ਮੋਹਰੇ ਮਾੜਾ ਜਿਹਾ ਬਣੂਗਾ ਤਾਂ ਸਹੀ, ਘਾਹ ਘੂਹ ਤੋਂ।
ਹੱਥ ਕੇ ਦਿਖਾ ਦੋ।
ਏਦਾਂ ਕੱਲੇ ਕੱਲੇ ਕਰ ਦੋ ਰੋੜੇ ਪਾਸੇ ਦਾ।
A few moments later.
ਆਹ ਦੇਖੋ ਜੀ, ਸਾਡੇ ਵਾਤਾਵਰਨ ਸੰਭਾਲ ਸੁਸਾਇਟੀ ਦੇ ਮੈਂਬਰ ਲੱਗੇ ਕੰਮ ਕਰਨ। ਆਹ ਦੇਖੋ ਜੀ, ਲੱਗੇ ਹੋਏ ਆ ਸਲੈਬਾਂ ਬਣਾਉਣ ਥੱਲੇ। ਆਹ ਆਪਣੇ ਬਿੰਦੂ ਭਾਜੀ, ਆ ਬਲਰਾਜ, ਆ ਪ੍ਰਿੰਸ, ਆ ਜਾਫਰਪੁਰ, ਆਪਣੇ ਜਾਫਰਪੁਰ ਦੇ ਭਾਜੀ, ਆ ਗੋਪੀ ਭਾਜੀ। ਦੇਖੋ, ਲੱਗੇ ਮਿਹਨਤਾਂ ਕਰਨ।
ਕਿੰਨੇ ਦੀ ਬਣੀ ਕੁਰਸੀ?
ਲਓ ਜੀ, ਸਾਡੀ ਵਾਤਾਵਰਨ ਸੰਭਾਲ ਨੌਜਵਾਨ ਸਭਾ ਆ, ਸਾਡੇ ਠੇਕੇਦਾਰ ਸਾਹਿਬ ਕਲੋਨੀਆਂ ਤੋਂ, ਇਹਨਾਂ ਨੇ ਸਾਡੀ ਅੱਜ ਵਾਤਾਵਰਨ ਸੰਭਾਲ ਨੌਜਵਾਨ ਸਭਾ ਨੂੰ 500 ਰੁਪਏ ਦਾ ਸਹਿਯੋਗ ਦਿੱਤਾ ਆ। ਤੇ ਉਹ ਕਹਿੰਦੇ ਵੀ ਜਦੋਂ ਵੀ ਗਾਹਾਂ ਹੋਰ ਕੁਰਸੀਆਂ ਰੱਖਣੀਆਂ ਹੋਈਆਂ, ਉਹਨਾਂ ਕੋਲ ਬਜਰੀ ਵੀ ਪਈ ਆ, ਤੇ ਉਹ ਬਜਰੀ ਕਹਿੰਦੇ ਤੁਸੀਂ ਕਲੋਨੀਆਂ ਤੋਂ ਲੈ ਆਇਓ ਜੇ ਲੋੜ ਪਈ ਤਾਂ। ਤੇ ਸਾਡੀ ਵਾਤਾਵਰਨ ਸੰਭਾਲ ਨੌਜਵਾਨ ਸਭਾ ਜਿਹੜਾ ਆ, ਇਹ ਸੀਮਿੰਟ ਦੇ ਨਾਲ ਜਿਹੜੀਆਂ ਕੁਰਸੀਆਂ ਜਿਹੜੀਆਂ ਚੰਗੀ ਤਰ੍ਹਾਂ ਬੰਨ੍ਹ ਰਹੀ ਆ, ਤਾਂ ਕਿ ਜਿਹੜੇ ਆ ਬਜ਼ੁਰਗ ਸਾਡੇ, ਉਹ ਪੈਰ ਰੱਖਣ 'ਚ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਤੇ ਕੁਰਸੀਆਂ ਵੀ ਸੇਫ ਰਹਿਣ। ਸੋ ਅਸੀਂ ਇਹਨਾਂ ਦਾਨੀ ਵੀਰਾਂ ਦੇ, ਸਹਿਯੋਗੀ ਵੀਰਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਜੀ।